ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਆਗੂਆਂ ਦਾ ਕਾਲਾ ਸੱਚ ਆਇਆ ਸਾਹਮਣੇ, ਮਰਵਾ ਦੇਣਗੇ ਜਗਜੀਤ ਸਿੰਘ Dallewal ਨੂੰ, ਕਿਉਂਕਿ ਜਗਜੀਤ ਸਿੰਘ Dallewal ਨੂੰ ਅੱਜ ਪੂਰੇ 38 ਦਿਨ ਹੋ ਗਏ ਨੇ ਖਨੌਰੀ ਬਾਰਡਰ ਤੇ ਇੰਨੀ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਮਰਨ ਵਰਤ ਤੇ ਬੈਠੇ ਹੋਏ। ਜੇ ਗੱਲ ਕਰੀਏ ਜਗਜੀਤ ਸਿੰਘ Dallewal, ਜਗਜੀਤ ਸਿੰਘ Dallewal ਦੇ ਖਿਲਾਫ ਕਿਹੜੇ ਆਗੂ ਚੱਲ ਰਹੇ ਨੇ? ਆਖਰਕਾਰ ਉਹ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਦੇ ਮੰਤਰੀਆਂ ਨਾਲ ਮੀਟਿੰਗਾਂ ਕਰ ਰਹੇ ਨੇ। 2021 ਦੇ ਧਰਨੇ ਦੇ ਫੇਲ ਹੋਣ ਦਾ ਕਾਰਨ ਸੀ ਕਿ ਜਿਹੜੇ ਕਿਸਾਨ ਆਗੂ ਸੀ, ਉਹਨਾਂ ਨੇ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਸੈਟਿੰਗ ਕੀਤੀ। ਇੱਧਰ ਫਿਰ ਇੱਕ ਵਾਰ ਕਾਲਾ ਸੱਚ ਸਾਹਮਣੇ ਆ ਗਿਆ ਹੈ ਇਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ, ਚਾਹੇ ਉਹ ਰਕੇਸ਼ ਟਿਕੈਤ ਹੋਵੇ, ਚਾਹੇ ਉਹ ਰੁਲਦੂ ਸਿੰਘ ਹੋਵੇ, ਚਾਹੇ ਉਹ ਗੁਰਨਾਮ ਸਿੰਘ ਚੜੂਨੀ ਹੋਣ, ਚਾਹੇ ਉਹ ਜੋਗਿੰਦਰ ਸਿੰਘ ਉਗਰਾਹਾਂ ਹੋਣ। ਇੱਕ ਪਾਸੇ ਜਗਜੀਤ ਸਿੰਘ Dallewal ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਮਰਨ ਵਰਤ ਉੱਤੇ ਬੈਠੇ ਹੋਏ ਨੇ, ਦੂਸਰੇ ਪਾਸੇ ਇਹਨਾਂ ਵੱਡੇ ਆਗੂਆਂ ਦੇ ਨਾਲ, ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ, ਆਖਰਕਾਰ ਹੁਣ ਸਹਿਮਤੀ ਕਿਉਂ ਨਹੀਂ ਬਣ ਰਹੀ? ਸੱਚ ਸਾਹਮਣੇ ਆਇਆ ਹੈ, ਅੰਦਰ ਖਾਤੇ ਫੋਨ ਕਾਲਸ ਵੀ ਹੁੰਦੀਆਂ ਨੇ, ਮੀਟਿੰਗਾਂ ਵੀ ਹੁੰਦੀਆਂ ਨੇ ਇਹਨਾਂ ਵੱਡੇ ਕਿਸਾਨਾਂ ਦੀਆਂ। ਯਾਨੀ ਕਿ ਜਗਜੀਤ ਸਿੰਘ Dallewal ਨੂੰ ਕੱਲਮ ਕੱਲਾ ਛੱਡ ਦਿੱਤਾ ਹੈ ਵੀ ਮਰੋ, ਅਸੀਂ ਤੁਹਾਡੇ ਮੌਤ ਦਾ ਇੰਤਜ਼ਾਰ ਕਰ ਰਹੇ ਹਾਂ। ਇਧਰ ਜਗਜੀਤ ਸਿੰਘ Dallewal ਦੀ ਸਿਹਤ ਬਿਲਕੁਲ ਨਾਜ਼ੁਕ ਬਣੀ ਹੋਈ ਹੈ, ਕਿਉਂਕਿ 38 ਪਾਣੀ ਬਿਨਾਂ ਅੰਨ ਪਾਣੀ ਤੋਂ ਰਹਿਣਾ ਬੜਾ ਮੁਸ਼ਕਲ ਹੈ, ਉਹ ਵੀ 70 ਸਾਲ ਦੇ ਬਜ਼ੁਰਗ ਨੂੰ। ਦੂਸਰੇ ਪਾਸੇ ਉਹ ਕੈਂਸਰ ਦੇ ਪੇਸ਼ੈਂਟ ਨੇ। ਵਾਰ-ਵਾਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਹੌਸਲੇ ਬੁਲੰਦ ਨੇ, ਮੈਂ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਇਹ ਧਰਨਾ ਜਿਹੜਾ ਹੈ ਮਰਨ ਵਰਤ ਰੱਖਿਆ ਹੋਇਆ ਹੈ। ਲੇਕਿਨ ਇੱਧਰ ਕਿਸਾਨਾਂ ਵੱਲੋਂ ਕਹਿੰਦੇ ਨੇ ਕਿ ਸੋਚਿਆ ਜਾਵੇਗਾ, ਵੱਡੀਆਂ ਮੀਟਿੰਗਾਂ ਹੋਣਗੀਆਂ, ਪਹਿਲਾਂ ਦੇਸ਼ ਦੇ ਉਪ ਰਾਸ਼ਟਰਪਤੀ ਨਾਲ ਮਿਲਾਂਗੇ, ਫਿਰ ਮਹਾਪੰਚਾਇਤ ਬੁਲਾਵਾਂਗੇ। ਆਖਰਕਾਰ ਦਿੱਲੀ ਦੇ ਖਨੌਰੀ ਬਾਰਡਰ ਤੇ ਸ਼ਿਰਕਤ ਨਹੀਂ ਕੀਤੀ ਜਾ ਰਹੀ। ਕਿਉਂ? ਕਿਉਂਕਿ ਇਸ ਦਾ ਖੁਲਾਸਾ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਨੇ ਕਰ ਦਿੱਤਾ ਹੈ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡੀ ਜਗਜੀਤ ਸਿੰਘ Dallewal ਅਤੇ ਕਿਸਾਨ ਆਗੂਆਂ ਨਾਲ ਗੱਲਬਾਤ ਕਿਉਂ ਨਹੀਂ ਹੁੰਦੀ, ਉਹਨੇ ਯਾਨੀ ਕਿ ਕੇਂਦਰੀ ਮੰਤਰੀ Ashwani Veshnv ਨੇ ਕਹਿ ਦਿੱਤਾ ਕਿ ਸਾਡੀ ਹਰ ਰੋਜ਼ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ।
It means ਉਹਨਾਂ ਨੇ ਦਾਅਵੇ ਨਾਲ ਕਿਹਾ Ashwani Veshnv ਨੇ, ਆਖਰਕਾਰ ਇਹ ਮਾਜਰਾ ਕੀ ਹੈ, ਕਿਉਂ ਕਿਹਾ ਜਾ ਰਿਹਾ ਹੈ? ਜੇਕਰ ਇਹਨਾਂ ਵੱਡੇ ਆਗੂਆਂ ਦੀ, ਚਾਹੇ ਰਕੇਸ਼ ਟਿਕੈਤ ਹੋਵੇ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਣ, ਚਾਹੇ ਗੁਰਨਾਮ ਚੜੂਨੀ ਹੋਵੇ ਤੇ ਭਾਵੇਂ ਰੁਲਦੂ ਸਿੰਘ ਹੋਵੇ, ਯਾਨੀ ਕਿ ਇਹਨਾਂ ਦੀ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀਆਂ ਅਤੇ ਕੇਂਦਰ ਸਰਕਾਰ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਪ੍ਰੋਟੈਸਟ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਸੂਤਰਾਂ ਦੇ ਹਵਾਲੇ ਦੱਸਦੇ ਨੇ ਕਿ ਇੱਕ ਪਾਸੇ ਤਾਂ ਮਰਨ ਦੇ ਬਿਲਕੁਲ ਕਿਨਾਰੇ ਉੱਤੇ ਪਏ ਹੋਏ ਨੇ ਜਗਜੀਤ ਸਿੰਘ Dallewal, ਦੂਸਰੇ ਪਾਸੇ ਇਹਨਾਂ ਜਥੇਬੰਦੀਆਂ ਵੱਲੋਂ ਹਾਲੇ ਮੀਟਿੰਗਾਂ ਹੀ ਕੀਤੀਆਂ ਜਾ ਰਹੀਆਂ ਨੇ ਨਾ ਤੇ ਦਿੱਲੀ। ਜੇ ਅੱਜ ਹੈਰਾਨ ਹੋ ਗਈ ਪੰਜਾਬ ਸਰਕਾਰ ਜਦੋਂ ਵੈਸ਼ਨਵ ਮੰਤਰੀ ਦਾ ਬਿਆਨ ਆਇਆ, ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਬਿਲਕੁਲ ਵੀ ਟੈਨਸ਼ਨ ਨਹੀਂ ਹੈ। ਪੰਜਾਬ ਸਰਕਾਰ ਤੇ ਸੁਪਰੀਮ ਕੋਰਟ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰਦੇ। ਇਹ ਤਾਂ ਸੈਂਟਰ ਸਰਕਾਰ ਚਾਹੁੰਦੀ ਹੈ ਕਿ ਸਾਰਾ ਦੋਸ਼ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਲੱਗੇ। ਅਸੀਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ, ਇੱਕੋ ਹੀ ਥਾਲੀ ਦੇ ਚੱਟੇ ਵੱਟੇ ਨੇ। ਲੇਕਿਨ ਇਹਨਾਂ ਕਿਸਾਨ ਆਗੂਆਂ ਦੀ ਜੇਕਰ ਅੰਦਰ ਖਾਤੇ ਗੱਲ ਹੁੰਦੀ ਹੈ, ਇਸ ਕਰਕੇ Ashwani Veshnv ਨੇ ਕਿਸਾਨਾਂ ਦੇ ਸਾਹਮਣੇ ਇਹ ਵੱਡੀ ਗੱਲ ਕਹਿ, ਪੱਤਰਕਾਰਾਂ ਦੇ ਸਾਹਮਣੇ ਵੱਡੀ ਗੱਲ ਕਹਿ ਦਿੱਤੀ, ਯਾਨੀ ਕਿ ਮਰਵਾਉਣ ਨੂੰ ਤੁਲੇ ਹੋਏ ਨੇ ਜਗਜੀਤ ਸਿੰਘ Dallewal ਨੂੰ। ਧੰਨਵਾਦ।